ਸਾਰੇ ਇਹ ਸਕਾਰਯੋ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰ ਰਿਸ਼ ਸਵੀਕਾਰ ਬੈ ਕੁਸ਼ਲ ਸਿੰਘ ਢਿੱਲੋਂ 21 ਢਿੱਲੋਂ ਵਾਈਸ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਜਗਦੇਵ ਮਾਲ ਤੇਪੀਰ ਸਿੰਘ ਗੋਲਦੀ ਜੀ ਸਾਡੇ ਐਕਐਮਐ ਧੂਰੀ ਤੋਂ ਜਿਹੜੇ ਪਕਵਾਨ ਸਿੰਘ ਮਾਨ ਨਾਲ ਇਲੈਕਸ਼ਨ ਲੜੇ ਸੀਗੇ ਸਾਡੇ ਡਿਸਟ੍ਰਿਕਟ ਪੁਠਿੰਡਾ ਦੇ ਪ੍ਰਧਾਨ ਕੁਸ਼ਵਾਲ ਸਿੰਘ ਚੁਟਾਣਾ ਜਿਹੜੇ ਤਲਵੰਡੀ ਸਾਬੋ ਤੋਂ ਇਲੈਕਸ਼ਨ ਲੜੇ ਸੀ ਨਾਲ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਉਦੇਵੀਰ ਸਿੰਘ ਢਿੱਲੋਂ ਕਰਨ ਸਿੰਘ ਮਰੇ ਸਾਡੇ ਸਪੋਕਸਪਰਸਨ ਮੈਡਮ ਅਮਰਿਤ ਗਿੱਲ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦਾ ਖਾਸ ਮਕਸਦ ਇਹ ਹੈ ਕੇ ਕਰੀਬਨ ਜੜੀ ਐਕਟਿਵ ਇਲੈਕਸ਼ਨ ਹੈ ਕੰਪੇਨਿੰਗ ਆਉ 10 ਸਾਲ ਦੇ ਨੇੜੇ 10 ਦਿਨ ਹੋ ਗਏ ਚੱਲਦੀ ਹੈ ਤੇ ਬੋਰਡ ਸਾਰੇ ਲੁਧਿਆਣੇ ਵਿੱਚ ਲੱਗੇ ਹੋਏ ਆ ਕਰੋੜਾ ਜੀ ਦੇ ਕਿ 1.5 ਸਾਲ ਚ ਪੂਰਾ ਵਿਕਾਸ ਕਰਾਵਾਂ ਜਹਾਂ ਦਾ ਵਿਕਾਸ ਦੇ ਨਾਂ ਤੇ ਬੋਰਡ ਲੱਗੇ ਆ ਤੇ ਜਾਂ ਆਸ਼ੂ ਜੀ ਦੀ ਨੇਗੇਟਿਵ ਕੈਂਪੇਨ ਦੇ ਬੋਰ ਲੱਗੇ ਹੋਰ ਕੋਈ ਵੀ ਉਹਨਾਂ ਨੇ ਆਪਦੀ ਕੈਂਪੇਨ ਨਹੀਂ ਚਲਾਈ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਹ ਇਲੈਕਸ਼ਨ ਤਾਂ ਚਲੋ ਅਨਫੋਰਚੂਨੇਟਲੀ ਐਮਐਲਏ ਸਾਫ਼ ਦੀ ਡੈਥ ਹੋ ਗਈ ਬੈਸਟੀ ਇਲੈਕਸ਼ਨ ਆਈ ਪਰ ਇਹ ਇਲੈਕਸ਼ਨ ਦਾ ਮੇਨ ਮੁੱਦਾ ਇਹ ਹੈ ਕਿ ਕੇਜਰੀワਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ ਭੇਜਿਆ ਜਾ ਨਹੀਂ ਤਾਂ अरोड़ा ਸਾਹਿਬ ਨੂੰ ਲੜਾਉਣ ਦੀ ਕੋਈ ਲੋੜ ਨਹੀਂ ਸੀ अरोड़ा ਸਾਹਿਬ ਨੂੰ ਲੜਾਉਣ ਦੀ ਕੋਈ ਏਡੀ ਜ਼ਰੂਰਤ ਨਹੀਂ ਸੀ ਐਮ.ਐਲ.ਏ ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ अरोड़ा ਸਾਹਿਬ ਲੜਨ ਤੇ ਲੋਕਾਂ ਨੂੰ ਗੰਤ ਪਿਆਨੀ ਕਰਕੇ ਵੱਡੇ ਵੱਡੇ ਇਸ਼ਤਿਹਾਰ ਲਾ ਕੇ ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਭੇਜੀਏ ਉੱਤੇ ਪਾਰਲੀਮੈਂਟ ਵਿੱਚ ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਵੀ ਤੇ ਖਾਸ ਕਰਕੇ ਵੈਸਟ ਵਾਲੇ VOTER ਸਰਬਾਨਾਂ ਨੂੰ ਵੀ ਕਿ ਇਹ ਪੰਜਾਬ ਦਾ ਸਭ ਤੋਂ ਪੜਿਆ ਲਿਖਿਆ ਤੇ ਅਗਾਂਹ ਵੱਧੂ ਹਲਕਾ ਜਿਹੜੇ ਥੋੜੇ VOTER ਹੈ ਉਹ ਪ੍ਰੋਗਰੈਸਿਵ ਲੋਕ ਹੈ ਪੜੇ ਲਿਖੇ ਲੋਕ ਹੈ ਤੇ ਜਿਹੋ ਨਾਲ ਫੈਸਲਾ ਦੇਣਾ ਹੈ ਉਦੋਂ ਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਡਿਪੈਂਡ ਕਰਨਾ ਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਮੈਂ ਫਰੀਦਕੋਟ ਤੋਂ ਆ ਇਹ ਬਠਿੰਡੇ ਤੋਂ ਨੇ ਸੰਗਰੂਰ ਤੋਂ ਨੇ ਉਹ ਬਠਿੰਡੇ ਤੋਂ ਨੇ ਉਹ ਮੋਹਾਲੀ ਤੋਂ ਨੇ ਸਾਰੇ ਪੰਜਾਬੀਆਂ ਨੂੰ ਆਸ ਹੈ ਕਿ ਵੈਸਟ ਵਾਲੇ ਇੱਕ ਵਧੀਆ ਫੈਸਲਾ ਲੈਣਗੇ ਤਾਂ ਕਿ ਪੰਜਾਬ ਨੂੰ ਸਹੀ ਰਾਹ ਦਿਖਾਇਆ ਜਾਵੇ ਸੋ ਸਰਕਾਰ ਦਾ ਕੋਈ ਵੀ ਨੈਰੇਟਿਵ ਨਹੀਂ ਹੈ ਇਹ ਨਵੇਂ-ਨਵੇਂ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪਹਿਲਾਂ ਇਹਨਾਂ ਨੇ ਗੱਲ ਚਲਾਈ ਕਿ ਆਸ਼ੂ ਜੀ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਜਿਹਦੇ ਵਿੱਚ ਕੋਈ ਸਚਾਈ ਨਹੀਂ ਸੀ ਫਿਰ ਉਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਗੱਲ ਚਲਾਈ ਕਿ ਅਸੀਂ ਇਹਨਾਂ ਨੇ ਗੱਲ ਚਲਾਈ ਕਿ ਜਿਵੇਂ ਨਾ ਕਿਵੇਂ ਜਿਹੜੇ ਸਮਾਨ ਆਸ਼ੂ ਜੀ ਨੂੰ ਭੇਜੇ ਗਏ ਹੈ ਵਿਜਰੈਂਸ ਵੱਲੋਂ ਉਹ ਸਮਾਨ ਆਪ ਹੀ ਇਹਨਾਂ ਨੇ ਮੈਨੀਪੂਲੇਟ ਕੀਤੇ ਤੇ ਕਾਲੀ ਵਿੱਚ ਜਦੋਂ ਸਰਕਾਰ ਗਲਤੀ ਵਿੱਚ ਕਾਲੀਆਂ ਕਾਲੀਆਂ ਨਾਲ ਗਲਤੀਆਂ ਕਰਦੀ ਹੈ ਸਮਨ ਕੱਢੇ ਡੀਐਸਪੀ ਨੇ ਤੇ ਸਸਪੈਂਡ ਕਰਤਾ ਕਾਲੀ ਚ ਐਸਐਸਪੀ ਸਿਰਫ ਇੱਕ ਨਰੇਟਿਵ ਬਣਾਉਣ ਵਾਸਤੇ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਬੇਨਤੀ ਹੈ ਪ੍ਰਸਵਾਲੇ ਵੀਰਾਂ ਨੂੰ ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਅੱਜ ਸਾਢੇ 3 ਸਾਲ ਹੋ ਗਏ ਆ ਫੈਸਲਾ ਇਸ ਗੱਲ ਤੇ ਹੋਣਾ ਕਿ ਸਾਢੇ 3 ਸਾਲਾਂ 'ਚ ਆਪਦੀ ਸਰਕਾਰ ਨੇ ਕੀ ਕੰਮ ਕੀਤੇ ਕੁਝ ਕੀਤਾ ਕਿ ਨਹੀਂ ਕੀਤਾ ਗੱਲਾਂ ਗੱਲਾਂ ਜੀ ਰੱਖਿਆ ਕਿ ਲੋਕਾਂ ਨੂੰ ਕੁਝ ਸਵਾਰਿਆ ਸੋ ਅੱਜ ਉਸ ਕੱਲ ਤੇ ਵੈਸਟ ਵਾਲੇ ਲੋਕਾਂ ਨੇ ਰੀਫਰੈਂਡਮ ਦੇਣਾ ਹੈ ਕਿ ਉਹ ਖੁਸ਼ ਨੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਤੋਂ ਖੁਸ਼ ਨੇ ਕਿ ਉਹ ਇੰਡਸਟਰੀਅਲਿਸਟ ਜਿਹੜੇ ਪਿਛਲੇ 3.5 ਸਾਲਾਂ ਜਿਹੜੇ ਇੰਡਸਟਰੀਅਲਿਸਟਾਂ ਦਾ ਹਾਲ ਹੋਇਆ ਉਹਦੇ ਤੋਂ ਖੁਸ਼ ਨੇ ਕਿ ਜੋ ਅੱਜ ਦਫ਼ਤਰਾਂ ਵਿੱਚ ਕ腐ਸ਼ਨ ਆ ਜਾਂ ਦਫ਼ਤਰਾਂ 'ਚ ਹਾਲ ਹੈ ਕੀ ਉਹ ਉਹਦੇ ਤੋਂ ਖੁਸ਼ ਨੇ ਇਸ ਗੱਲ ਦਾ ਅੱਜ ਲੋਕਾਂ ਨੇ ਫੈਸਲਾ ਕਰਨਾ ਹੈ ਸੋ ਬੜੀ ਬੇਤੀ ਹੈ ਕਿ ਵੈਸਟ ਵਾਲੇ ਸਜੜਾ ਨੂੰ ਕਿ ਅਰੋੜਾ ਸਾਹਿਬ ਦਾ ਤੇ ਆਪ ਸਰਕਾਰ ਦਾ ਪਿਛਲੇ 3.5 ਸਾਲਾਂ ਦਾ ਹਸਾਬ ਕਿਤਾਬ ਕਰੋ